ਅਮਰੀਕਾ ਤੋਂ ਡਿਪੋਰਟ ਹੋ ਕੇ ਆਏ ਦੋ ਪੰਜਾਬੀ ਨੌਜਵਾਨਾਂ ਨੂੰ ਕੀਤਾ ਪੁਲਿਸ ਨੇ ਗ੍ਰਿਫਤਾਰ, ਕੀਤਾ ਗਿਆ ਹੈ ਅਦਾਲਤ ਵਿੱਚ ਪੇਸ਼, ਪਰ ਇਹਨਾਂ ਜਵਾਨ ਪੁੱਤਰਾਂ ਨੂੰ ਨਹੀਂ ਮਿਲ ਸਕਿਆ ਇਹਨਾਂ ਦਾ ਹੀ ਪਰਿਵਾਰ। ਜੀ ਹਾਂ, ਇਹ ਮਨ ਨੂੰ ਵਲੂੰਧ ਕੇ ਰੱਖ ਦੇਣ ਵਾਲੀ ਖਬਰ ਦੀਆਂ ਜੋ ਤਸਵੀਰਾਂ ਤੇ ਵੀਡੀਓ ਸਾਹਮਣੇ ਆਈਆਂ ਨੇ, ਉਹ ਅਸੀਂ ਸਕਰੀਨ ਤੇ ਤੁਹਾਡੇ ਨਾਲ ਵੀ ਸਾਂਝੀਆਂ ਕਰ ਰਹੇ ਹਾਂ, ਜਿੱਥੇ ਕਿ ਬਹੁਤ ਸਾਰੇ ਪੰਜਾਬੀ ਨੌਜਵਾਨ ਅਮਰੀਕਾ ਤੋਂ ਡਿਪੋਰਟ ਹੋ ਕੇ ਆਏ ਨੇ। ਉਹ ਤਾਂ ਆਪਣੇ ਘਰਾਂ ਨੂੰ ਚਲੇ ਗਏ ਨੇ, ਪਰੰਤੂ ਰਾਜਪੁਰਾ ਦੇ ਦੋ ਨੌਜਵਾਨ ਜਿਨ੍ਹਾਂ ਨੂੰ ਪੁਲਿਸ ਦੇ ਵੱਲੋਂ ਗ੍ਰਿਫਤਾਰ ਕੀਤਾ ਗਿਆ ਹੈ, ਉਹਨਾਂ ਨੂੰ ਅਦਾਲਤ ਦੇ ਵਿੱਚ ਵੀ ਪੇਸ਼ ਕੀਤਾ ਗਿਆ ਹੈ। ਪਰੰਤੂ ਇਸ ਦੇ ਵਿੱਚ ਸਭ ਤੋਂ ਮੰਦਭਾਗੀ ਗੱਲ ਇਹ ਹੈ ਕਿ ਇਹਨਾਂ ਜਵਾਨ ਪੁੱਤਰਾਂ ਨੂੰ ਇਹਨਾਂ ਦੇ ਹੀ ਮਾਪੇ ਤੇ ਪਰਿਵਾਰਿਕ ਮੈਂਬਰ ਨਹੀਂ ਮਿਲ ਸਕੇ। ਦੱਸ ਦਈਏ ਕਿ ਇਹਨਾਂ ਦਾ ਨਾਮ ਸੰਦੀਪ ਸਿੰਘ ਤੇ ਪ੍ਰਦੀਪ ਸਿੰਘ ਦੱਸਿਆ ਜਾ ਰਿਹਾ ਹੈ, ਜਿਹੜੇ ਕਿ ਅਮਰੀਕਾ ਤੋਂ ਡਿਪੋਰਟ ਹੋ ਕੇ ਆਏ ਨੇ, ਪਰੰਤੂ ਇਹਨਾਂ ਤੇ ਗੰਭੀਰ ਇਲਜ਼ਾਮ ਲੱਗੇ ਨੇ, ਦੋਸ਼ ਲੱਗੇ ਨੇ, ਜਿਸ ਦੇ ਤਹਿਤ ਇਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ। ਅਦਾਲਤ ਦੇ ਵਿੱਚ ਪੇਸ਼ ਵੀ ਕੀਤਾ ਗਿਆ ਹੈ, ਤਿੰਨ ਦਿਨ ਦਾ ਰਿਮਾਂਡ ਲਿਆ ਗਿਆ ਹੈ, ਪਰੰਤੂ ਇਹਨਾਂ ਦੇ ਹੀ ਪਰਿਵਾਰਕ ਮੈਂਬਰਾਂ, ਇਹਨਾਂ ਦੇ ਮਾਪਿਆਂ ਨੂੰ ਇਹਨਾਂ ਨੂੰ ਮਿਲਣ ਨਹੀਂ ਦਿੱਤਾ ਗਿਆ। ਦੱਸ ਦਈਏ ਕਿ ਇਸ ਸਬੰਧ ਦੇ ਵਿੱਚ ਪਰਿਵਾਰਕ ਮੈਂਬਰਾਂ ਦਾ ਰੋ ਰੋ ਕੇ ਬੁਰਾ ਹਾਲ ਹੈ। ਉਹਨਾਂ ਦਾ ਆਖਣਾ ਹੈ ਕਿ ਉਹਨਾਂ ਦੇ ਬੱਚਿਆਂ ਦਾ ਕੋਈ ਵੀ ਕਸੂਰ ਨਹੀਂ ਹੈ, ਉਹਨਾਂ ਨੂੰ ਬੇਕਸੂਰਿਆਂ ਨੂੰ ਹੀ ਜਿਹੜਾ ਕਿ ਗ੍ਰਿਫਤਾਰ ਕਰ ਲਿਆ ਗਿਆ ਹੈ, ਅਦਾਲਤਾਂ ਦੇ ਵਿੱਚ ਪੇਸ਼ ਕੀਤਾ ਜਾ ਰਿਹਾ ਹੈ। ਇਸ ਸਬੰਧ ਦੇ ਵਿੱਚ ਮਾਪੇ ਜਿਹੜੇ ਨੇ ਮਦਦ ਦੀ ਗੁਹਾਰ ਲਗਾ ਰਹੇ ਨੇ, ਮਾਪਿਆਂ ਦਾ ਰੋਂਦਿਆਂ ਦਾ ਹਾਲ ਨਹੀਂ ਦੇਖਿਆ ਜਾ ਰਿਹਾ। ਇਸ ਸਬੰਧ ਦੇ ਵਿੱਚ ਜੋ ਤਸਵੀਰਾਂ ਸਾਹਮਣੇ ਆਈਆਂ ਨੇ, ਜੋ ਵੀਡੀਓ ਸਾਹਮਣੇ ਆਈ ਹੈ, ਅਸੀਂ ਤੁਹਾਡੇ ਨਾਲ ਸਕਰੀਨ ਤੇ ਸਾਂਝੀ ਵੀ ਕਰ ਰਹੇ ਹਾਂ, ਜਿਸ ਦੇ ਵਿੱਚ ਮਾਪੇ ਰੋਂਦੇ ਹੋਏ ਦੇਖੇ ਜਾ ਸਕਦੇ ਨੇ। ਪਰਿਵਾਰਿਕ ਮੈਂਬਰਾਂ ਦਾ ਰੋ ਰੋ ਕੇ ਬੁਰਾ ਹਾਲ ਹੋਇਆ ਪਿਆ ਹੈ। ਉਹਨਾਂ ਦਾ ਆਖਣਾ ਹੈ ਕਿ ਉਹਨਾਂ ਦੇ ਬੱਚਿਆਂ ਦਾ ਕੋਈ ਕਸੂਰ ਨਹੀਂ ਹੈ। ਜੇਕਰ ਅਮਰੀਕਾ ਦੇ ਵੱਲੋਂ ਉਹ ਡਿਪੋਰਟ ਕਰ ਦਿੱਤੇ ਗਏ ਨੇ ਤਾਂ ਉਹਨਾਂ ਦੀ ਵਾਪਸੀ ਆਪਣੇ ਵਤਨ ਦੇ ਵਿੱਚ ਹੋ ਗਈ ਹੈ, ਪਰੰਤੂ ਉਹਨਾਂ ਨੂੰ ਉਹਨਾਂ ਦੇ ਘਰ ਤਾਂ ਜਾਣ ਦੇਣਾ ਚਾਹੀਦਾ ਸੀ। ਉਹਨਾਂ ਨੂੰ ਪੁਲਿਸ ਦੇ ਵੱਲੋਂ ਗ੍ਰਿਫਤਾਰ ਕਰ ਲਿਆ ਗਿਆ ਹੈ, ਅਦਾਲਤ ਦੇ ਵਿੱਚ ਵੀ ਪੇਸ਼ ਕੀਤਾ ਗਿਆ ਹੈ, ਤਿੰਨ ਦਿਨਾਂ ਦਾ ਰਿਮਾਂਡ ਵੀ ਲਿਆ ਗਿਆ ਹੈ। ਪਰੰਤੂ ਇਸ ਦੇ ਵਿੱਚ ਦੁਖਦਾਈ ਗੱਲ ਇਹ ਹੈ ਕਿ ਬੇਸ਼ੱਕ ਉਹ ਅਮਰੀਕਾ ਵੱਲੋਂ ਡਿਪੋਰਟ ਹੋ ਕੇ ਵਾਪਸ ਆ ਗਏ ਨੇ, ਪਰੰਤੂ ਆਪਣੇ ਪਰਿਵਾਰਕ ਮੈਂਬਰਾਂ, ਆਪਣੇ ਮਾਪਿਆਂ ਨੂੰ ਉਹ ਨਹੀਂ ਮਿਲ ਸਕੇ। ਇਸ ਦੇ ਨਾਲ ਸੰਬੰਧਿਤ ਜਿਹੜੀਆਂ ਤਸਵੀਰਾਂ, ਵੀਡੀਓ ਨੇ, ਅਸੀਂ ਤੁਹਾਡੇ ਨਾਲ ਸਕਰੀਨ ਤੇ ਸਾਂਝੀਆਂ ਕਰ ਰਹੇ ਹਾਂ ਤੇ ਇਸ ਸੰਬੰਧ ਦੇ ਵਿੱਚ ਜੋ ਹੋਰ ਬਿਆਨ ਸਾਹਮਣੇ ਆਏ ਨੇ, ਉਹ ਵੀ ਅਸੀਂ ਤੁਹਾਡੇ ਨਾਲ ਸਾਂਝਾ ਕਰ ਰਹੇ ਹਾਂ।
ਹਾਂਜੀ, ਕੱਲ੍ਹ ਸਾਡੇ ਕੋਲ ਨਿਊਜ਼ ਆਈ ਸੀ, ਦਸ ਵਜੇ ਸਵੇਰੇ ਪਤਾ ਲੱਗ ਗਿਆ ਸੀ ਸਾਨੂੰ ਕਿ ਸਾਡੇ ਬੱਚੇ ਡਿਪੋਰਟ ਹੋ ਗਏ ਨੇ। ਡਿਪੋਰਟ ਹੋਣ ਤੋਂ ਬਾਅਦ ਸਾਨੂੰ ਅੱਜ ਚਾਰ ਵਜੇ ਸਵੇਰੇ ਫੋਨ ਵੀ ਆਇਆ ਸੀ ਬੱਚਿਆਂ ਦਾ, ਗੱਲਬਾਤ ਵੀ ਹੋਈ ਸੀ ਬੱਚਿਆਂ ਨਾਲ, ਕਹਿੰਦੇ ਬਿਲਕੁਲ ਅਸੀਂ ਠੀਕ ਹਾਂ। ਅਤੇ ਉਸ ਤੋਂ ਬਾਅਦ ਸਾਨੂੰ ਪਤਾ ਲੱਗਾ ਕਿ ਬੱਚੇ ਸਾਡੇ ਰਾਜਪੁਰੇ ਨੂਰਪੁਰ ਥਾਣੇ ਦੇ ਵਿੱਚ ਪਹੁੰਚ ਚੁੱਕੇ ਹਨ। ਜਦੋਂ ਅਸੀਂ ਥਾਣੇ ਵਿੱਚ ਮਿਲਣ ਵਾਸਤੇ ਆਪਣੇ ਬੱਚਿਆਂ ਨੂੰ ਪਹੁੰਚੇ ਤਾਂ ਮੁਲਾਜ਼ਮ ਕਹਿੰਦੇ ਨੇ ਕਿ ਕੱਲ੍ਹ ਨੂੰ ਆਇਓ ਤੁਸੀਂ, ਕੱਲ੍ਹ ਨੂੰ ਬੱਚਿਆਂ ਨੂੰ ਮਿਲਿਓ। ਪਰ ਸਾਨੂੰ ਦਿੱਤਾ ਸੂਤਰਕਾਰਾਂ ਤੋਂ ਪਤਾ ਲੱਗ ਰਿਹਾ ਕਿ ਸਾਡੇ ਬੱਚੇ ਸਾਢੇ ਤਿੰਨ ਵਜੇ ਕੋਰਟ 'ਚ ਪੇਸ਼ ਕੀਤੇ ਜਾਣੇ ਹਨ। ਜਿਹੜਾ ਇਹਨਾਂ ਦਾ ਕੇਸ ਰਵੈਨਿਊ ਕੀਤਾ ਗਿਆ ਹੈ ਨਾ ਜੀ, ਮੰਡੀ ਦੇ ਵਿੱਚ ਪਹਿਲਾਂ ਇੱਕ ਕਤਲ ਹੋਇਆ ਸੀ, ਜਿਹਦੇ ਵਿੱਚ ਉਹ ਕਤਲ ਦੇ ਵਿੱਚ ਗੱਡੀ ਸਭ ਮੇਰੇ ਬ੍ਰਦਰ ਦੀ ਸੰਦੀਪ ਸਿੰਘ ਦੀ ਖੜ੍ਹੀ ਸੀ, ਚਾਚਾ ਜੀ ਦੇ ਬੇਟੇ ਦੀ। ਉਹਦੀ ਲੜਾਈ ਜਿਹੜੀ ਹੋਈ ਸੀ, ਉਹ ਇੱਕ ਰੇਹੜੀ ਵਾਲੇ ਦੇ ਨਾਲ ਲੜਾਈ ਹੋਈ ਸੀ।
ਸੰਦੀਪ ਦੀ?
ਸੰਦੀਪ ਸਿੰਘ ਦੀ। ਉਹ ਵੀ ਲੜਾਈ ਇਸ ਤਰ੍ਹਾਂ ਹੋਈ ਸੀ, ਉਹ ਸੰਦੀਪ ਸਿੰਘ ਕਹਿ ਰਿਹਾ, ਰੇਹੜੀ ਵਾਲਾ ਕਹਿੰਦਾ ਕਿ ਪੈਸੇ ਕਿੱਦਾਂ ਤੁਸੀਂ ਕਰੋਗੇ? ਸੰਦੀਪ ਸਿੰਘ ਕਹਿੰਦਾ ਮੈਂ ਇਹ ਸਕੈਨਰ 'ਚ ਕਰਾਂਗਾ। ਉਹ ਕਹਿੰਦਾ ਤੇਰੀ ਔਕਾਤ ਹੈਗੀ ਸਕੈਨਰ 'ਚ ਕਰਨ ਦੀ? ਰਬਿਸ਼ ਲੈਂਗੁਏਜ ਯੂਜ਼ ਕੀਤੀ ਉਹਨੇ। ਸੰਦੀਪ ਸਿੰਘ ਨੂੰ ਗੁੱਸਾ ਚੜ੍ਹ ਗਿਆ, ਸੰਦੀਪ ਸਿੰਘ ਨੇ ਗਲੇ ਤੋਂ ਫੜ ਲਿਆ। ਗਲੇ ਫੜਨ ਤੋਂ ਬਾਅਦ ਆਪਸ 'ਚ ਮਿੱਠ ਫੋੜ ਹੋਈ, ਮਤਲਬ ਕਿ ਉਹਨਾਂ ਨੇ ਉਹਨੂੰ ਮਾਰਿਆ, ਉਹਨੂੰ ਮਾਰਿਆ। ਮਾਰਨ ਤੋਂ ਬਾਅਦ ਉਹ ਸੋਲਡ ਆਊਟ ਹੋ ਗਈ ਲੜਾਈ। ਸੋਲਡ ਆਊਟ ਹੋ ਗਈ ਲੜਾਈ, ਜਿਹੜੇ ਉੱਥੇ ਦੇ ਲੇਡੀ ਰੇਹੜੀ ਵਾਲੇ ਹੋਰ ਸੀ ਚਾਰ ਪੰਜ, ਉਹ ਸੰਦੀਪ ਸਿੰਘ ਦੀ ਦੇ ਪਿੱਛੇ ਪੈ ਗਏ। ਸੰਦੀਪ ਸਿੰਘ ਦੇ ਪਿੱਛੇ ਪੈ ਗਏ। ਸੰਦੀਪ ਸਿੰਘ ਨੇ ਪ੍ਰਦੀਪ ਸਿੰਘ ਨੂੰ ਫੋਨ ਕਰਿਆ ਕਿ ਪ੍ਰਦੀਪ ਸਿੰਘ, ਇੱਦਾਂ ਮੇਰੀ ਲੜਾਈ ਹੋ ਗਈ ਹੈ, ਮੇਰੇ ਪਿੱਛੇ ਰੇਹੜੀ ਵਾਲੇ ਪੈ ਗਏ ਨੇ, ਤੂੰ ਆ ਜਾ। ਮੇਰਾ ਬ੍ਰਦਰ ਚਲਾ ਗਿਆ। ਜਦੋਂ ਮੇਰਾ ਬ੍ਰਦਰ ਚਲਾ ਗਿਆ ਅਤੇ ਉਸ ਟਾਈਮ ਪਰ ਸੰਦੀਪ ਸਿੰਘ ਨੂੰ ਲੈ ਕੇ ਆ ਗਏ ਅਸੀਂ ਘਰੇ। ਸੰਦੀਪ ਸਿੰਘ ਅਤੇ ਪ੍ਰਦੀਪ ਸਿੰਘ ਨੌ ਵਜੇ ਘਰੇ ਨੇ, ਜਿਹੜਾ ਕਤਲ ਹੋ ਰਿਹਾ ਉਹ ਗਿਆਰਾਂ ਵਜੇ ਹੋ ਰਿਹਾ ਕਤਲ। ਠੀਕ ਹੈ ਜੀ।
ਕਤਲ ਕਿਸ ਦਾ ਹੋਇਆ ਸੀ?
ਕਤਲ ਹੋਇਆ ਸੀ ਨੀਲਪੁਰ ਦਾ ਹੀ, ਸਵਰਨ ਸਿੰਘ ਨੀਲਪੁਰ ਸਿੰਘ।
ਉਹ ਕੋਈ ਰੇੜੀ ਵਾਲਾ ਸੀ ਜਾਂ ਕੁਝ ਹੋਰ ਹੀ ਅ- ਅਣਜਾਣ ਬੰਦਾ ਸੀ ਕੋਈ?
ਨਹੀਂ, ਰੇ- ਨੀਲਪੁਰ ਦਾ ਸੀ ਉਹ ਤਾਂ।
ਨੀਲਪੁਰ ਦਾ ਸੀ, ਜਿ- ਜਿਹਦੇ ਨਾਲ ਸੰਦੀਪ ਪ੍ਰਦੀਪ ਦਾ ਝਗੜਾ ਹੋਇਆ ਸੀ?
ਉਹ ਤਾਂ ਇੱਕ ਭਈਆ ਸੀ।
ਭਈਆ ਸੀ।
ਹਾਂ, ਰੇਹੜੀ ਵਾਲਾ।
ਉਹਦਾ ਤਾਂ ਕੁਝ ਚੋਟਾਂ ਵਗੈਰਾ ਨਹੀਂ ਲੱਗੀਆਂ?
ਕੋਈ ਸੋਲ ਜਿਹੜਾ ਸੰਦੀਪ ਸਿੰਘ ਦਾ, ਜਿਹੜੇ ਜਿਨ੍ਹਾਂ ਬੰਦਿਆਂ ਨੇ ਕਤਲ ਕਰਿਆ ਸੀ ਨਾ ਸਵਰਨ ਸਿੰਘ ਦਾ, ਉਹ ਕਤਲ ਕਰਕੇ ਉੱਥੋਂ ਫਰਾਰ ਹੋ ਗਏ ਸੀ, ਗੱਡੀਆਂ ਲੈ ਕੇ, ਮੋਟਰਸਾਈਕਲ ਲੈ ਕੇ ਆਪਣੇ ਚਲੇ ਗਏ ਸੀ। ਪਰ ਉੱਥੇ ਜਿਹੜੀ ਗੱਡੀ ਖੜ੍ਹੀ ਸੀ ਨਾ, ਉਹਨਾਂ ਨੇ ਦੇਖਿਆ ਕਿ ਸਾਰੇ ਬੰਦੇ ਫਰਾਰ ਹੋਏ ਪਏ ਨੇ, ਗੱਡੀ ਕਿਹਦੀ ਹੈ? ਗੱਡੀ ਦਾ ਪਤਾ ਕੀਤਾ, ਕਿਸੇ ਨੇ ਦੱਸਤਾ, ਰੇਹੜੀ ਵਾਲੇ ਨੇ, ਕਹਿੰਦੇ ਇਸ ਗੱਡੀ 'ਤੇ ਅੰਬ ਖਰੀਦਣ ਆਇਆ ਸੀ ਉਹ ਬੰਦਾ, ਉਹੀ ਲੜ ਕੇ ਗਿਆ। ਬਸ ਗੱਡੀ ਦੇ ਹੀ ਮੈਟਰ 'ਤੇ ਸੰਦੀਪ ਸਿੰਘ ਦਾ ਨਾਮ ਸ਼ੋਅ ਹੋ ਗਿਆ ਅਤੇ ਸਾਡੇ ਬੱਚਿਆਂ ਨੂੰ ਚੱਕ ਲਿਆ।
ਮਤਲਬ ਤੁਹਾਡੇ ਕਹਿਣ ਦਾ ਮਤਲਬ ਸ਼ੱਕ ਦੇ ਆਧਾਰ ਤੇ?
ਸ਼ੱਕ ਦੇ ਆਧਾਰ 'ਤੇ ਜੀ, ਸ਼ੱਕ ਦੇ।
ਇਸ ਬਾਰੇ ਹੁਣ ਪੁਲਿਸ ਨਾਲ ਤੁਹਾਡੀ ਕੋਈ ਗੱਲਬਾਤ ਹੋਈ ਹੈ?
ਪੁਲਿਸ ਵਾਲਿਆਂ ਨਾਲ ਅਸੀਂ ਹੁਣ ਥਾਣੇ ਦੇ ਵਿੱਚ ਆਏ ਸੀ, ਸਾਨੂੰ ਪਤਾ ਲੱਗਿਆ ਸੀ ਸਾਡੇ ਬੱਚੇ ਇੱਥੇ ਨੇ ਅਤੇ ਅਸੀਂ ਗੱਲਬਾਤ ਕਰਨ ਕਰਨ ਦੀ ਕੋਸ਼ਿਸ਼ ਕੀਤੀ, ਪਰ ਮੁਲਾਜ਼ਮ ਇੱਕੋ ਗੱਲ ਕਹਿੰਦੇ ਨੇ, ਤੁਸੀਂ ਕੱਲ੍ਹ ਆ ਕੇ ਗੱਲ ਕਰਿਓ, ਤੁਸੀਂ ਕੱਲ੍ਹ ਆ ਕੇ ਗੱਲ ਕਰਿਓ। ਪਰ ਸਾਨੂੰ ਪਤਾ ਲੱਗ ਰਿਹਾ, ਸਾਨੂੰ ਦ- ਜਿਸ ਨਿਊਜ਼ ਤੁਸੀਂ ਦੱਸ ਰਹੇ ਹੋ, ਨਿਊਜ਼ ਵੀਰਾਂ ਦੀ ਸਹਾਇਤਾ ਦੇ ਨਾਲ ਸਾਨੂੰ ਪਤਾ ਲੱਗ ਰਿਹਾ ਸਾਡੇ ਬੱਚੇ ਅੱਜ ਸਾਢੇ ਤਿੰਨ ਵਜੇ ਕੋਰਟ 'ਚ ਪੇਸ਼ ਕੀਤੇ ਜਾਣੇ ਨੇ।